ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਬਾਈ। ਬੜੇ ਲੇਟ ਬਾਅਦ ਤੁਹਾਡੇ ਨਾਲ ਮੁਲਾਕਾਤ ਹੋਈ ਆਪਣੀ। ਆਪਾਂ ਅੱਜ ਚੱਲੇ ਆ ਹੋਸ਼ਿਆਰ ਪੁਰ। ਕਿੱਥੇ ਚੱਲੇ ਆ? ਛੱਤ ਦੇਖੀ ਭਾਈਆ, ਬਚਾ ਹੋ ਗਿਆ। ਤੇ ਆਪਾਂ ਚੱਲੇ ਆ ਬਾਈ ਆਈਫੋਨ ਲੈਣ। ਕਿੱਥੇ ਚੱਲੇ ਆ? ਆਈਫੋਨ। ਰਸ ਪੀ ਲਈਏ। ਮੈਂ ਕਿਹਾ ਗਰਮੀ ਬਹੁਤ ਜ਼ਿਆਦਾ ਹੋਈ ਆ, ਮਾਹੌਲ ਬਹੁਤ ਗਰਮ ਹੋ ਗਿਆ ਹੁਣ। ਜਿੱਦਾਂ ਜਿੱਦਾਂ ਦਿਨ ਘਟੀ ਜਾਂਦੇ ਆ, ਉਦਾਂ ਉਦਾਂ ਠੰਡ ਵਧੀ ਜਾਂਦੀ, ਸੌਰੀ, ਗਰਮੀ। ਮਜ਼ਾ ਆ ਗਿਆ ਬਾਬਿਓ। ਆਹ ਕਲੈਰਿਟੀ ਐਂਡਰੋਇਡ ਦੀ ਆ ਬਾਬੇ ਆਪਣੀ, ਟੁੱਟੀ ਜੀ ਕਲੈਰਿਟੀ ਆ। ਕੋਈ ਗੱਲ ਨਹੀਂ, ਆਈਫੋਨ ਤੇ ਵੀ ਆ ਜਾਣਾ ਆਪਾਂ ਹੋਰ 10-15 ਮਿੰਟ ਤੱਕ। ਉਹ ਪੀਣੀ ਹੋਰ? ਬਸ ਚੱਲ ਫੇ। भाई, मजा आ गया। कहाँ से सीखा था ये काम आपने? ਬਹੁਤ ਸਵਾਦ ਬਣਾਇਆ। ਆਦਮਪੁਰ ਨਹਿਰ ਦੇ ਕੋਲ ਆਉਣਾ ਬਾਈ ਨੇ, ਜਿਹਨੇ ਵੀ ਰਸ ਪੀਣੀ ਆ, ਬਿਜਲੀ ਘਰ ਦੇ ਕੋਲ। ਦੇਖੀ ਬਾਈ, ਕੱਲ ਤੋਂ ਗਾਹਕ ਆਉਂਦੇ। ਫਿਨਿਸ਼। ਪੈਸੇ ਕਿੰਨੇ ਹੋਏ ਹੈ? 40 ਰੁਪਏ। ਲਿਖ ਲੈ, ਮੈਂ ਲੰਘਦਾ ਵੜਦਾ ਫੜਾ ਦਿੰਦਾ ਮੈਂ। ਗੂਗਲ ਪੇ ਹੈਗਾ? ਨਾਕਾ ਲੱਗਾ ਇੱਧਰ, ਧਿਆਨ ਨਾਲ ਲੰਘੀਂ ਓਏ। ਉਹ ਵੀ ਭੁੱਖ ਲੱਗੀ ਸੀ ਆਪਾਂ ਨੂੰ। ਦੀਂਹਦਾ ਵੀ ਨਹੀਂ ਇੱਥੇ ਦਾ ਯਾਰ। ਭਾਈ, ਕੋਲਡ ਡਰਿੰਕ ਲਿਆ ਦੀਂ ਦੋ। ਮਸਾਲਾ ਡੋਸਾ ਹੈ? ਸਪਾਈਸੀ ਕਰਾਉਣਾ? ਸਪਾਈਸੀ ਕਰਾਉਣਾ? ਮਿਰਚਾਂ ਤਾਂ ਤੁਹਾਨੂੰ ਅੱਗੇ ਬਹੁਤ ਲੱਗਦੀਆਂ। ਭੁੱਖ ਲੱਗੀ ਸੀ, ਮੈਂ ਕਿਹਾ ਯਾਰ ਡੋਸਾ ਖਾ ਲੈਂਦੇ ਆ। ਆ ਲੈਣ ਦੇ, ਫੇਰ ਤੁਹਾਨੂੰ ਦਿਖਾਉਂਦੇ ਆ ਕਿੱਦਾਂ ਖਾਈਦਾ ਡੋਸਾ। ਹੋਸ਼ਿਆਰ ਪੁਰ ਦਾ ਜਾਮ ਦੇਖ ਲਓ। ਚੱਲ ਕੱਢ ਹੌਲੀ ਹੌਲੀ ਵੀਰੇ, ਕਰੀਂ ਅੱਗੇ ਮਾੜਾ ਜਿਹਾ ਯਾਰ।
ਰੁਕ ਜਾ।
ਤੁਸੀਂ ਕਰ ਲਓ ਅੱਗੇ ਨੂੰ।
ਗੱਡੀ ਆ ਗਈ, ਆ ਕੇ ਕਰਾਂਗੇ ਤਾਂ ਪਿੱਛੇ ਕਰਾ। ਗੱਡੀ ਉਹ
ਆ ਗਿਆ।
ਬਾਬੇ ਡੋਸਾ ਦਾ ਬਹੁਤ ਸਵਾਦ ਸੀਗਾ। ਉਹ ਐਨਕਾਂ ਕਿੱਥੇ ਗਈਆਂ ਸਾਹਿਬ ਉਹਨਾਂ ਦੀਆਂ?
ਪਤਾ ਨਹੀਂ।
ਵੇਟ ਵੇਟ, ਚਲੋ ਚਲੋ ਚਲੋ। ਹਾਂ, ਡੋਸਾ ਬਹੁਤ ਸਵਾਦ ਸੀਗਾ ਤੇ ਮਿਰਚਾਂ ਥੋੜੀਆਂ ਜ਼ਿਆਦਾ ਸੀਗੀਆਂ, ਤਾਂ ਕਰਕੇ ਆਪਾਂ ਕੱਲਿਆਂ ਨੇ ਖਾ ਲਿਆ। ਤੁਹਾਨੂੰ ਤਾਂ ਨਹੀਂ ਦਿਖਾਇਆ ਵੇ ਥੋੜਾ ਮੂੰਹ 'ਚ ਪਾਣੀ ਆਉਣ ਲੱਗ ਪੈਂਦਾ ਨਾ। ਮਾਹੌਲ ਚੈੱਕ ਕਰੋ। ਸੋ ਇਹ ਵਲੌਗ ਆਪਾਂ ਬਾਬੇ ਜਿੱਦਾਂ ਐਂਡਰੋਇਡ ਦੇ ਵਿੱਚ ਕਰਦੇ ਆ ਤੇ ਥੋੜੇ ਟਾਈਮ ਤੱਕ ਆਪਾਂ ਆਈਫੋਨ ਤੇ ਆਣਾ ਆ। ਆਈਫੋਨ ਲੈ ਲਿਆ, ਤੁਹਾਨੂੰ ਉਹਦਾ ਵਲੌਗ ਆਪਾਂ ਤਾਂ ਨਹੀਂ ਦਿਖਾਇਆ ਕਿਉਂਕਿ ਮਹਿੰਗਾ ਬਹੁਤ ਸੀਗਾ, ਪੈਸੇ ਇੱਧਰੋਂ ਉੱਧਰੋਂ ਕਰਕੇ ਸਾਨੂੰ ਕਰਨੇ ਪਏ ਆ। ਤੇ ਐਡਾ ਹਾਲੇ ਭਰਾ ਤੁਹਾਡਾ ਅਮੀਰ ਨਹੀਂ ਹੈਗਾ, ਐ ਪੈਸੇ ਦੇ ਕੇ ਐ ਲੈ ਲਵਾਂ ਆਈਫੋਨ। ਤੇ public ਵੇਲੇ 10 ਜਾਂ 15 ਮਿੰਟ ਤੱਕ ਆਪਾਂ ਪਹੁੰਚਣ ਵਾਲੇ ਆ ਤੇ ਤੁਹਾਨੂੰ ਆਈਫੋਨ ਵੀ ਦਿਖਾ ਦੇਣਾ ਅੱਜ। ਇੱਧਰ ਨੂੰ ਜਾਣਾ, ਕਿੱਥੇ ਜਾਣਾ, ਗਲਤ ਨਾ ਲੈ ਜਾਓ। ਤਾਂ ਮਿਲਦੇ ਆ, ਆਇਓ 2-4 ਮਿੰਟ ਤੱਕ ਆਇਓ ਫਿਰ। ਫੋਨ ਦੀ ਦੁਕਾਨ ਬੰਦ ਆ, ਹੁਣ ਇਹਨੂੰ ਫੋਨ ਕਰਨਾ ਪੈਣਾ।
ਇਹ ਕਿੱਥੇ ਗਿਆ?
ਯਾਰ ਫੋਨ ਕਰ ਯਾਰ, ਕਿੱਥੇ ਆ, ਕਿੱਧਰ ਗਿਆ ਚੀਨੂ? ਚੱਲ ਖੋਲ ਤੂੰ, ਚੱਕ ਲਈਏ ਕੁਛ, ਚੱਕਣਾ ਦੇਖ ਲਾ ਮਾਮਾ, ਜੇਬ ਵੱਡੀ ਹੈ ਤੇਰੀ। ਆਹ ਲੈਣਾ ਆਪਾਂ ਜਿਹੜਾ ਮੂਹਰੇ ਡੱਬਾ ਪਿਆ
ਮਿੱਟੀ।
ਹੈਗੀ ਉਹ ਯਾਰ।
ਹਾਂ, ਕਿੱਦਾਂ
ਹਾਂ
ਕਿੱਥੇ ਲੱਗੀ ਆ?
ਓਏ ਹੋਏ, ਧੱਕ ਪਾਈ ਹੋਈ ਇੱਧਰ ਤਾਂ। ਕਰ ਫੋਨ ਤੋਂ ਕਹਿ ਤੇਰੀ ਦੁਕਾਨ ਤੇ ਚੋਰ ਆ ਗਏ ਆ, ਫੋਨ ਲੈਣ ਤੇ ਛੇਤੀ ਆ ਜਾ, ਨਹੀਂ ਤਾਂ ਖਾਲੀ ਕਰ ਦੇਣੀ। ਬੋਰਾ ਬਹੁਤ ਵੱਡਾ ਲਿਆਂਦਾ ਉਹਦਾ। ਲਓ ਬਾਬਿਓ, ਆਈਫੋਨ ਹੋ ਗਿਆ ਰੈਡੀ ਸਾਡਾ, ਐਨ ਓਕੇ ਕਰਕੇ ਦਿੱਤਾ ਭਰਾ ਨੇ। ਤੇ ਇਹਦੇ ਵਿੱਚ ਆਪਾਂ ਹੁਣ ਬਲੌਗਿੰਗ ਕਰਾਂਗੇ। ਤੇ ਨਵਾਂ ਤਾਂ ਆਪਾਂ ਲਵਾਂਗੇ ਹਲੇ ਰੁਕ ਕੇ, ਉਹ ਤਾਂ ਆਪਾਂ ਵੈਸੇ ਮਜ਼ਾਕ ਕਰਦੇ ਪਏ ਸੀ ਅਜੇ। ਤੇ ਹੋਲਡਰ ਪਿਆ ਆਪਣਾ studio ਆ ਬਾਬੇ, ਜੇ ਕਿਸੇ ਨੇ ਟੈਟੂ ਵਗੈਰਾ ਵੀ ਕਰਾਉਣੇ ਹੋਣ ਤਾਂ ਸਾਡੇ ਨਾਲ ਕੰਟੈਕਟ ਜ਼ਰੂਰ ਕਰਨਾ ਬਾਈ, ਠੀਕ ਹੈ ਜੀ। ਬਾਕੀ ਆਪਾਂ ਮਿਲਾਂਗੇ ਅਗਲੇ ਵਲੌਗ ਦੇ ਵਿੱਚ, ਤੇ ਹੁਣ ਡੇਲੀ ਅਪਲੋਡ ਕਰਿਆ ਕਰਾਂਗੇ ਮੇਰੇ ਵੀਰ। ਹੋਰ I hope ਸਾਰੇ ਠੀਕ ਹੋਵੋਗੇ ਯਾਰ। ਗਰਮੀ ਬੜੀ ਹੋ ਗਈ ਹੈ ਮੇਰਾ ਭਰਾ, ਥੋੜ੍ਹਾ ਧੁੱਪੇ ਘੱਟ ਘੁੰਮਿਆ ਕਰੋ।
ਰੰਗ ਕਾਲਾ ਹੋ ਗਿਆ ਤਾਂ ਕੁੜੀ ਕਾੜੀ ਵੀ ਨਹੀਂ ਕਿਸੇ ਨੇ ਦੇਣੀ। ਮਿਲਦੇ ਆ ਬਾਈ ਫਿਰ ਅਗਲੇ ਵੀਡੀਓ ਦੇ ਵਿੱਚ। ਹੈ ਮਰ ਜਾਓ, ਉਹਨੂੰ ਸਬਸਕ੍ਰਾਈਬ ਕਰ ਲਓ ਚੈਨਲ ਨੂੰ, ਥੋੜ੍ਹਾ ਜਿਹਾ ਧਿਆਨ ਦੇ ਲਓ ਉਹਦੇ ਵੱਲੋਂ, ਭਰਾ ਦੇ ਸਬਸਕ੍ਰਾਈਬ ਬਹੁਤ ਘੱਟ ਆ ਜੀ। ਲਾਈਕ ਲੁਈਕ ਸ਼ੇਅਰ ਸ਼ੁਰੂ ਕਰ ਦਿਆ ਕਰੋ। ਹੈਂ, ਆਹੋ, ਚੰਗਾ, ਮਿਲਦੇ ਆ ਆਪਾਂ ਫਿਰ ਅਗਲੇ ਬਲੌਗ ਦੇ ਵਿੱਚ।